ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਇੱਕ ਵਾਰ ਫਿਰ ਤੋਂ ਰੂਬਰੂ ਹੋਏ ਹਾਂ ਪ੍ਰੋਗਰਾਮ charcha ਦਾ ਵਿਸ਼ਾ ਲੈ ਕੇ, ਜਿਸ ਦੇ ਵਿੱਚ ਅਸੀਂ ਗੱਲਬਾਤ ਕਰਾਂਗੇ ਅਹਿਮ ਮੁੱਦਿਆਂ ਬਾਰੇ, ਜਿਨ੍ਹਾਂ ਦੇ ਬਾਰੇ ਜਾਣਨਾ ਸਾਡੇ ਦਰਸ਼ਕਾਂ ਲਈ ਬੇਹੱਦ ਜ਼ਰੂਰੀ ਹੈ ਔਰ ਕਿਤੇ ਨਾ ਕਿਤੇ ਸਾਡੀ ਵੀ ਜ਼ਿੰਮੇਵਾਰੀ ਬਣਦੀ ਹੈ। ਸੋ ਮੇਰੇ ਨਾਲ ਮੇਰੇ ਸੀਨੀਅਰ ਮੌਜੂਦ ਨੇ ਹਰਦੀਪ ਸੋਖੀ ਜੀ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰ ਲੈਣਾ। ਬਹੁਤ ਬਹੁਤ ਸਵਾਗਤ ਹੈ ਸਰ।
ਸਤਿ ਸ਼੍ਰੀ ਅਕਾਲ ਜੀ।
ਜੀ ਸੋਖੀ ਸਰ, ਸਭ ਤੋਂ ਪਹਿਲਾਂ ਅਸੀਂ ਜ਼ਿਕਰ ਕਰਾਂਗੇ ਮਮਤਾ ਬਾਰੇ। ਕਹਿੰਦੇ ਮਾਂ ਦੀ ਮਮਤਾ ਅਜਿਹੀ ਮਮਤਾ ਹੁੰਦੀ ਹੈ ਕਿ ਬੱਚਿਆਂ ਨੂੰ ਬਹੁਤ ਪਿਆਰ ਕਰਦੀ ਹੈ, ਪਰ ਅਜਿਹੀ ਇੱਕ ਹੈਰਾਨ ਕਰ ਦੇਣ ਵਾਲੀ ਖਬਰ ਸਾਹਮਣੇ ਆਈ ਹੈ ਜਦੋਂ ਔਰਤ ਦੇ ਵੱਲੋਂ ਆਪਣੇ ਹੀ ਮੁੰਡੇ ਨੂੰ ਮਾਰਿਆ ਜਾਂਦਾ ਔਰ ਸਿਰਫ ਆਪਣੇ ਮੁੰਡੇ ਨੂੰ ਨਹੀਂ, ਉਸ ਦੇ ਸਮੇਤ ਤਿੰਨ ਹੋਰ ਬੱਚਿਆਂ ਦਾ ਕਤਲ ਕੀਤਾ ਜਾਂਦਾ ਹੈ।
ਜੀ ਜੀ
ਕਿੱਥੋਂ ਦੀ ਘਟਨਾ ਹੈ ਔਰ ਉਸ ਔਰਤ ਨੂੰ ਕੀ ਕਿਹਾ ਜਾਂਦਾ, ਸਾਡੇ ਦਰਸ਼ਕਾਂ ਨੂੰ ਜ਼ਰੂਰ ਦੱਸੋ।
ਦੇਖੋ, ਇਹ ਜਿਹੜੀ ਘਟਨਾ ਇਹ ਪਾਣੀਪਤ ਦੇ ਇਲਾਕੇ ਦੀ ਘਟਨਾ।
ਜੀ।
ਇਹ ਕਹਿ ਲਓ ਵੀ ਦੋ ਹਜ਼ਾਰ ਅਠਾਰਾਂ ਤੋਂ ਇਹ ਜਿਹੜੀਆਂ ਘਟਨਾਵਾਂ ਨੇ ਇਹ ਹੁੰਦੀਆਂ ਨਜ਼ਰ ਆ ਰਹੀਆਂ ਸੀ ਲੋਕਾਂ ਨੂੰ ਕਿ ਤਿੰਨ ਮਹੀਨੇ ਜਾਂ ਛੇ ਮਹੀਨੇ ਪੈਣ ਦੇ ਬਾਅਦ ਇੱਕੋ ਔਰਤ ਇੱਕੋ ਘਟਨਾਵਾਂ ਨੂੰ ਇੱਕੋ ਸਕੀਮ ਦੇ ਨਾਲ ਕਹਿ ਲਓ ਜਾਂ ਕਹਿ ਲਓ ਵੀ ਇੱਕੋ ਘਟਨਾ ਨੂੰ ਇੱਕੋ ਤਰੀਕੇ ਨਾਲ ਉਹਦਾ ਖਦਸ਼ਾ ਦੇਣਾ, ਕਿਤੇ ਨਾ ਕਿਤੇ ਪੁਲਿਸ ਕਾਰਵਾਈ ਕਰਨ ਬਾਰੇ ਸੋਚਦੀ ਸੀ ਕਿ ਵੀ ਇਹ ਬੰਦਾ ਹੈ ਕੌਣ ਆ, ਵੀ ਜਿਹੜੇ ਸੋਹਣੇ ਸੁਨੱਖੇ ਬੱਚੇ ਨੇ ਛੋਟੇ ਛੋਟੇ ਉਹ ਮਰਦੇ ਜਾ ਰਹੇ ਨੇ, ਵੀ ਇੱਕ ਮਰਿਆ, ਦੋ ਮਰੇ।
ਹੂੰ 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 ਕਿਉਂ ਉਸ ਮਹਿਲਾ ਦੇ ਵੱਲੋਂ ਜਿਹੜਾ ਬੱਚਿਆਂ ਨੂੰ ਮਾਰਿਆ ਜਾ ਰਿਹਾ ਸੀ, ਕਿਉਂ ਉਸ ਨੂੰ ਬੱਚਿਆਂ ਤੋਂ ਇੰਨੀ ਨਫ਼ਰਤ ਸੀ?
ਦੇਖੋ, ਆਪਾਂ ਕਹਿ ਲਈਏ ਵੀ ਸਾਈਕੋ ਜਿਹੜਾ ਹੁੰਦਾ ਨਾ, ਉਹਨੂੰ ਇਹ ਹੁੰਦਾ ਕਿ ਪਹਿਲਾਂ ਤਾਂ ਮੈਂ ਜਿਹੜੀਆਂ ਘਟਨਾਵਾਂ ਕਰ ਰਿਹਾ ਮੈਂ ਇੱਕੋ ਘਟਨਾਵਾਂ ਨੂੰ ਬਾਰ-ਬਾਰ ਕਰਾਂ, ਫਿਰ ਉਹਨੂੰ ਕੋਈ ਨਾ ਕੋਈ ਉਹਦੇ ਮਨ 'ਚ ਚੱਲਦਾ ਰਹਿੰਦਾ ਕਿ ਜੀ ਮੇਰੇ ਤੋਂ ਬੱਚਾ ਸੋਹਣਾ ਨਾ ਹੋਵੇ।
ਹੂੰ ਹੂੰ ਹੂੰ
ਉਹਨੂੰ ਬਸ ਇਹ ਸੀ ਵੀ ਮੇਰੇ ਤੋਂ ਇਹ ਬੱਚਾ ਸੋਹਣਾ ਕਿਉਂ ਆ।
ਹੂੰ ਹੂੰ
ਦੇਖੋ, ਐਡੀ ਕੁ ਮਮਤਾ ਉਸ ਕਿਲਰ ਲੇਡੀ ਦੀ ਗਿਰ ਗਈ ਕਿ ਆਪਣਾ ਸਕਾ ਭਾਣਜਾ, ਆਪਣਾ ਸਕਾ ਭਤੀਜਾ, ਗੁਆਂਢ ਦੇ ਵਿੱਚ ਆਏ ਇੱਕ ਛੇ ਸਾਲਾਂ ਬੱਚੀ ਦਾ ਵੀ ਕਤਲ ਕੀਤਾ
ਹੂੰ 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 ਸਾਈਕੋ ਕਿਲਰ ਦੇ ਵੱਲੋਂ।
ਜੀ।
ਔਰ ਫਿਰ ਪੁਲਿਸ ਦੇ ਹੱਥੋਂ ਕਾਮਯਾਬੀ ਲੱਗੀ ਆ ਜਾਂ ਨਹੀਂ?
ਦੇਖੋ, ਛੱਤੀ ਘੰਟੇ ਪਹਿਲਾਂ ਉਹਨੇ ਆਪਣੇ ਬੇਟੇ ਨੂੰ ਵੀ ਉਸੇ ਤਰ੍ਹਾਂ ਮਾਰਿਆ ਜਿਸ ਤਰ੍ਹਾਂ ਬਾਕੀ ਬੱਚੇ ਮਾਰੇ ਸੀ ਜੀ।
ਹੂੰ ਤਾਂ ਕਿ ਕਿਸੇ ਨੂੰ ਸ਼ੱਕ ਨਾ ਹੋਵੇ।
ਉਹ ਕੀ ਕਰਦੀ ਸੀ, ਉਹ ਕੋਠੇ ਤੇ ਲੈ ਕੇ ਚਲੇ ਜਾਂਦੀ ਸੀ, ਪਾਣੀ ਦੇ ਵਿੱਚ ਡੁਬੋ ਦਿੰਦੀ ਸੀ ਤੇ ਬੱਚੇ ਦੇ ਪ੍ਰਾਣ ਕੱਢ ਲੈਂਦੀ ਸੀ।
ਜੀ ਜੀ ਹੂੰ
ਦੇਖੋ, ਇਹ ਸੱਤ ਅੱਠ ਘਰ ਤਾਂ ਡੈਨ ਵੀ ਛੱਡ ਦਿੰਦੀ ਆ।
ਹੂੰ
ਵੀ ਜੇ ਆਪਾਂ ਕਹੀਏ ਨਾ ਵੀ ਇੱਕ ਲੇਡੀ ਵੀ ਬੱਚੇ ਨੂੰ ਮਾਰ ਨਹੀਂ ਸਕਦੀ, ਤੁਹਾਡੇ ਸਾਹਮਣੇ ਆ, ਦੇਖ ਲਓ ਮਾਮਲਾ ਵੀ ਮਮਤਾ ਨਾਮ ਦੇ ਸ਼ਬਦ ਦੇ ਉੱਤੇ ਉਹਨੇ ਸੋਚਣ ਲਈ ਮਜਬੂਰ ਕਰਤਾ।
ਹੂੰ ਮਜਬੂਰ ਕਰਤਾ। ਸੋ ਕੀ ਸਰ ਮਾਨਸਿਕ ਤੌਰ ਤੇ ਰੋਗੀ ਸੀ, ਕੋਈ ਬਿਮਾਰੀ ਸੀ ਉਸਨੂੰ?
ਦੇਖੋ, ਮਾਨਸਿਕ ਤੌਰ ਤੇ ਰੋਗੀ ਕਹਿ ਸਕਦੇ ਆ।
ਹੂੰ
ਜਿਹੜਾ ਸਾਈਕੋ ਹੁੰਦਾ, ਬਸ ਉਹਨੂੰ ਇਹ ਹੁੰਦਾ ਵੀ ਕੋਈ ਨਾ ਕੋਈ ਉਹਦੇ ਦਿਮਾਗ 'ਚ ਚੱਲਦਾ ਰਹਿੰਦਾ ਵੀ ਮੈਂ ਕੋਈ ਨਾ ਕੋਈ ਹਲਚਲ ਕਰੀ ਜਾਵਾਂ, ਵੀ ਵਿਹਲਾ ਸ਼ੈਤਾਨ ਮਨ ਦਾ ਉਹਦਾ, ਵਿਹਲਾ ਮਨ ਸ਼ੈਤਾਨ ਦਾ ਘਰ ਕਹਿੰਦੇ ਨੇ।
ਹੂੰ
ਉਸੇ ਤਰ੍ਹਾਂ ਇਹ ਸਾਈਕੋ ਹੁੰਦੇ ਨੇ, ਜਾਂ ਤਾਂ ਵੱਧ ਟੈਨਸ਼ਨ ਹੋਵੇ ਜਾਂ ਹੁੰਦਾ ਵੀ ਕਿਸੇ ਦੀ ਲੱਤ ਲੱਗ ਜਾਣੀ।
ਜੀ ਜੀ ਹੂੰ ਲੱਤ ਲੱਗ ਜਾਂਦੀ ਹੈ।
ਜੀ
ਜੀ ਬਿਲਕੁਲ। ਸੋ ਹੈਰਾਨ ਕਰ ਦੇਣ ਵਾਲੀ ਖਬਰ ਹੈ ਜਦੋਂ ਇੱਕ ਮਹਿਲਾ ਆਪਣੇ ਪੁੱਤਰ ਸਮੇਤ ਤਿੰਨ ਹੋਰ ਬੱਚਿਆਂ ਨੂੰ ਮੌਤ ਦੇ ਘਾਟ ਉਤਾਰ ਦਿੰਦੀ ਹੈ। ਸੋ ਮਾਨਸਿਕ ਰੋਗੀ ਦੱਸੀ ਜਾ ਰਹੀ ਹੈ। ਹਾਲਾਂਕਿ ਪੁਲਿਸ ਦੇ ਵੱਲੋਂ ਉਸ ਨੂੰ ਗ੍ਰਿਫਤਾਰ ਕਰ ਲਿਆ ਔਰ ਉਸਨੇ ਖੁਦ ਆਪਣੀ ਜ਼ੁਬਾਨੋਂ ਇਹ ਜਿਹੜਾ ਜੁਰਮ ਹੈ ਕਬੂਲ ਕੀਤਾ। ਹੁਣ ਗੱਲ ਕਰਾਂਗੇ ਪੰਜਾਬ ਦੀ ਸਿਆਸਤ ਬਾਰੇ।
ਜੀ
ਸੋ ਕਿ ਸਰ, ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਸੁਖਬੀਰ ਸਿੰਘ ਬਾਦਲ ਜੀ ਵੱਲੋਂ ਦਰਅਸਲ ਇੱਕ ਆਡੀਓ ਸਾਂਝੀ ਕੀਤੀ ਗਈ ਸੀ ਔਰ ਉਹਨਾਂ ਨੇ ਦਾਅਵਾ ਕੀਤਾ ਸੀ ਆਡੀਓ ਪਟਿਆਲਾ ਦੇ ਐਸਐਸਪੀ ਦੀ ਹੈ, ਔਰ ਫਿਰ ਉਸ ਤੋਂ ਬਾਅਦ ਪਟਿਆਲਾ ਦੇ ਐਸਐਸਪੀ ਨੇ ਆਪਣੇ ਜਿਹੜੇ ਇਲਜ਼ਾਮ ਲੱਗੇ ਸੀ ਉਹਨਾਂ ਨੂੰ ਨਕਾਰ ਦਿੱਤਾ।
ਜੀ ਜੀ ਜੀ
ਅਤੇ ਕੀ ਲੱਗਦਾ ਹੈ ਕਿ ਸਿਰਫ ਤੇ ਸਿਰਫ ਇੱਕ ਸਟੰਟਬਾਜ਼ੀ ਹੈ ਜਾਂ ਏਆਈ ਦਾ ਇੰਨਾ ਜ਼ਿਆਦਾ ਨੁਕਸਾਨ ਹੋ ਗਿਆ ਕਿ ਹੁਣ ਪੋਲੀਟੀਸ਼ੀਅਨ ਵੀ ਆਪਸ ਦੇ ਵਿੱਚ ਭਿੜਨ ਲਾਤੇ ਨੇ?
ਜੀ। ਦੇਖੋ, ਜਿਹੜੀ ਇਹ ਘਟਨਾ ਸੁਖਬੀਰ ਬਾਦਲ ਜੀ ਨੇ ਸਾਂਝੀ ਕੀਤੀ ਆ ਕੱਲ ਦੇਰ ਰਾਤ, ਉਹ ਕਹਿੰਦੇ ਵੀ ਦੇਖੋ, ਇਹ ਜਿਹੜੀ ਮੈਂ ਰਿਕਾਰਡਿੰਗ ਤੁਹਾਨੂੰ ਪੋਸਟ ਕਰ ਰਿਹਾ ਜਾਂ ਤੁਹਾਨੂੰ ਫੋਰਵਰਡ ਕਰ ਰਿਹਾ ਹਾਂ, ਇਹ ਰਿਕਾਰਡਿੰਗ ਆ ਜਿਹੜੀ ਪਟਿਆਲੇ ਪੁਲਿਸ ਦੀ ਕਾਨਫਰੰਸ ਕਾਲ ਦੀ ਆ।
ਹੂੰ ਹੂੰ ਕਾਨਫਰੰਸ ਕਾਲ ਦੀ ਦੱਸੀ ਜਾ ਜੀ।
ਜੀ। ਉਹਦੇ ਵਿੱਚ ਇੱਕ ਪਾਸੇ ਐਸਐਸਪੀ ਵਰੁਣ ਸ਼ਰਮਾ ਜੀ, ਇੱਕ ਪਾਸੇ ਏਐਸਆਈ, ਐਸਐਚਓ, ਡੀਐਸਪੀ, ਜਿਹੜੇ ਵੱਖ-ਵੱਖ ਹਲਕਿਆਂ ਦੇ ਕਹਿ ਲਓ ਜਾਂ ਪਿੰਡਾਂ ਦੇ ਵਿੱਚ ਜਿਹੜੀਆਂ ਬਲੋਕ ਸਮਿਤੀ ਦੀਆਂ ਚੋਣਾਂ ਨੇ, ਉਹਨਾਂ ਨੂੰ ਲੈ ਕੇ ਸਾਰੀਆਂ ਕਾਲਾਂ ਦੇ ਉੱਤੇ ਡਿਟੇਲ ਦਿੱਤੀ ਜਾ ਰਹੀ ਸੀ।
ਜੀ ਜੀ ਹੂੰ ਹੂੰ ਹੂੰ
ਦੇਖੋ, ਉਹਦੇ ਵਿੱਚ ਬੜੀ ਮੰਦਭਾਗੀ ਜਿਹੀ ਘਟਨਾ ਹੋਈ ਵੀ ਇੱਕ ਪੁਲਿਸ ਵਾਲੇ ਹੋ ਕੇ ਤੁਸੀਂ ਇਹ ਇੱਕ ਚੀਜ਼ਾਂ ਕਹਿ ਰਹੇ ਹੋ ਕਿ ਦੇਖੋ ਬਾਕੀ ਜਿਹੜੇ ਕੈਂਡੀਡੇਟ ਆਉਣਗੇ ਬਈ ਕੋਈ ਕੋਈ ਨਾ ਕੋਈ ਸਕੀਮ ਲਾ ਕੇ ਜਾਂ ਜੁਗਾੜ ਲਾ ਕੇ ਉਹਨਾਂ ਦੇ ਪੇਪਰ ਪਾੜ ਦਿੱਤੇ ਜਾਣ, ਵੀ ਕਿਤੇ ਨਾ ਕਿਤੇ ਦੇਖੋ ਡਰ ਪੈਦਾ ਹੋ ਰਿਹਾ ਉਹਨਾਂ ਨੂੰ ਅਕਾਲੀ ਦਲ ਤੋਂ।
ਹੂੰ ਹੂੰ ਪਾੜ ਦਿੱਤੇ ਜਾਣ। ਹੂੰ ਹੂੰ ਸੋ ਲੱਗਦਾ ਕਿ ਅਕਾਲੀ ਦਲ ਨੇ ਜਿੱਥੇ ਆਮ ਆਦਮੀ ਪਾਰਟੀ ਤੇ ਇਲਜ਼ਾਮ ਲਾਏ ਸੀ, ਪਰ ਅੱਜ ਤਾਂ ਸ਼ਰੇਆਮ ਧੱਕੇਸ਼ਾਹੀ ਦੇਖਣ ਨੂੰ ਮਿਲ ਰਹੀ ਹੈ, ਉਸ ਨੂੰ ਕਿਵੇਂ ਦੇਖਦੇ ਹੋ?
ਜੀ। ਦੇਖੋ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਅੱਜ ਪਟਿਆਲੇ ਦੇ ਵਿੱਚ, ਘਨੌਰ ਦੇ ਵਿੱਚ, ਨਾਭੇ ਦੇ ਵਿੱਚ ਬੜਾ ਬੋਲਬਾਲਾ ਰਿਹਾ।
ਹੂੰ
ਜਿੱਦਾਂ ਲਗਾ ਲਓ ਵੀ ਕਾਂਗਰਸ ਦੇ ਵੀ ਕੈਂਡੀਡੇਟ ਨੋਮੀਨੇਸ਼ਨ ਭਰਨ ਆਏ, ਅਕਾਲੀ ਦਲ ਦੇ ਵੀ ਆਏ, ਉਹਨਾਂ ਦੇ ਨਾਲ ਵਿਤਕਰਾ ਕੀਤਾ ਗਿਆ।
ਹੂੰ ਜੀ ਜੀ ਹੂੰ ਸੋ ਲੱਗਦਾ ਕਿ ਹੰਗਾਮੇ ਤੋਂ ਬਾਅਦ ਮਾਹੌਲ ਹੈ ਜਿਹੜਾ ਉਹ ਤਣਾਅਪੂਰਵਕ ਬਣਦਾ ਨਜ਼ਰ ਆ ਰਿਹਾ ਤੇ ਲੋਕ ਨੇ ਜਿਹੜੇ ਉਹ ਡਰੇ ਹੋਏ ਨੇ।
ਦੇਖੋ, ਤਣਾਅਪੂਰਵਕ ਮਾਹੌਲ ਉਦੋਂ ਹੀ ਬਣਦਾ ਹੁੰਦਾ ਜਦੋਂ ਕਾਨੂੰਨ ਵਿਵਸਥਾ ਨਾ ਹੋਵੇ।
ਹੂੰ
ਤੁਹਾਡੇ ਸਾਹਮਣੇ ਕਾਨੂੰਨ ਵਿਵਸਥਾ ਤਾਂ ਖੁਦ ਕਹਿ ਰਿਹਾ ਕਿ ਜੀ ਦੇਖੋ, ਆਪਾਂ ਜਿਹੜੇ ਆਪ ਆਗੂ ਨੇ ਜਾਂ ਆਪ ਆਗੂਆਂ ਦੇ ਜਿਹੜੇ ਹਲਕਾ ਇੰਚਾਰਜ ਨੇ, ਉਹਨਾਂ ਦਾ ਸਾਥ ਦੇਣਾ ਵੀ ਉਹਨਾਂ ਦੇ ਜਿਹੜੇ ਪੇਪਰ ਨੇ ਉਹ ਪੁੱਛ ਕੇ ਭਰਨੇ ਆ, ਵੀ ਤੁਸੀਂ ਆਮ ਆਦਮੀ ਦੇ ਸਮਰਥਕ ਹੋ ਜਾਂ ਆਮ ਆਦਮੀ ਦੇ ਨੋਮੀਨੇਸ਼ਨ ਭਰਨ ਆਏ ਹੋ, ਉਹਨਾਂ ਦੇ ਉਹਨਾਂ ਨੂੰ ਪਹਿਲ ਦੇਣੀ ਆ।
ਹੂੰ ਹੂੰ ਜੀ ਹੂੰ
ਦੇਖੋ, ਕਿਤੇ ਨਾ ਕਿਤੇ ਹੁਣ ਰਾਜਾ ਵੜਿੰਗ ਜੀ ਨੇ ਵੀ ਕਿਹਾ ਵੀ ਸਮਾਂ ਆਉਣ ਦਿਓ, ਕਹਿੰਦੇ ਵੀ ਆਪਾਂ ਇਹ ਨਹੀਂ ਕਹਿੰਦੇ ਵੀ ਪਟਿਆਲਾ ਪੁਲਿਸ ਨੇ ਇਹ ਕਲੀਅਰ ਕੀਤਾ ਵੀ ਏ ਆਈ ਦੀ ਸਾਜ਼ਿਸ਼ ਦੇ ਨਾਲ ਵੀਡੀਓ ਬਣੀ ਆ, ਵੀ ਉਹ ਕਹਿੰਦੇ ਵੀ ਟਾਈਮ ਹੋਣ ਦੋ, ਹੁਣ ਟਾਈਮ ਆਏ ਤੇ ਪਤਾ ਦੱਸਾਂਗੇ ਅਸੀਂ ਵੀ ਜਾਂ ਤਾਂ ਸਾਡੀ ਸਰਕਾਰ ਆਉਣ ਦੋ ਜਾਂ ਇਹਨਾਂ ਦੀ ਸਰਕਾਰ ਚਲੇ ਜਾਣ ਦੋ।
ਹੂੰ ਜੀ ਜੀ ਹੂੰ ਜੀ ਬਿਲਕੁਲ।
ਵੀ ਹਰੇਕ ਦਾ ਟਾਈਮ ਹੁੰਦਾ। ਕਹਿੰਦਾ ਵੀ ਮੈਂ ਜ਼ਿਆਦਾ ਬੋਲ ਬੋਲਚਾਲ ਆਪਣੇ ਖਿਲਾਫ ਨਹੀਂ ਕਰਨਾ ਚਾਹੁੰਦਾ, ਵੀ ਮੈਂ ਇਹਨਾਂ ਦੇ ਖਿਲਾਫ ਬੋਲਣਾ ਹੀ ਨਹੀਂ ਚਾਹੁੰਦਾ।
ਹੂੰ
ਕਿਤੇ ਨਾ ਕਿਤੇ ਰਾਜਾ ਵੜਿੰਗ ਨੇ ਉਹ ਕਿਨਾਰਾ ਕਰਦੇ ਨਜ਼ਰ ਆਏ ਨੇ। ਉਹਨਾਂ ਨੇ ਇਹ ਕਿਹਾ ਕਿ ਦੇਖੋ, ਅੱਜ ਉਹਨਾਂ ਦਾ ਟਾਈਮ ਆ, ਵੀ ਜੋ ਚੀਜ਼ਾਂ ਉਹ ਕਰ ਰਹੇ ਨੇ ਉਹ ਕਰਨ ਦਿਓ, ਸਾਡਾ ਵੀ ਟਾਈਮ ਆਊ, ਸਾਡੀ ਪੰਜਾਬ 'ਚ ਸਰਕਾਰ ਆਊਗੀ, ਵੀ ਉਦੋਂ ਅਸੀਂ ਇਹਨਾਂ ਨੂੰ ਪੁੱਛਾਂਗੇ ਵੀ ਚੀਜ਼ਾਂ ਆਹ ਚੀਜ਼ਾਂ ਕੀ ਸੀ।
ਜੀ ਹੂੰ ਹਾਂ ਜੀ ਹੂੰ ਜੀ। ਸੋ ਸੁਖਬੀਰ ਬਾਦਲ ਹੋਣਾ ਦੇ ਵੱਲੋਂ ਜਿਹੜੀ ਆਡੀਓ ਸਾਂਝੀ ਕੀਤੀ ਜਾਂਦੀ ਹੈ, ਹਾਲਾਂਕਿ SMZ News ਵੀ ਉਸ ਦੀ ਪੁਸ਼ਟੀ ਨਹੀਂ ਕਰਦਾ, ਕਿਉਂਕਿ ਐਸਐਸਪੀ ਪਟਿਆਲੇ ਦੇ ਵੱਲੋਂ ਵੀ ਇਸ ਚੀਜ਼ ਦਾ ਬਿਆਨ ਦਿੱਤਾ ਗਿਆ ਕਿ ਉਹ ਏਆਈ ਜਨਰੇਟਡ ਹੋ ਸਕਦੀ ਹੈ।
ਜੀ ਜੀ
ਸੋ ਖੁਲਾਸੇ ਹੋਣੇ ਬਾਕੀ ਨੇ, ਦੇਖਣਾ ਇਹ ਬਾਕੀ ਹੋਏਗਾ ਕਿ ਵਾਕਈ ਮਾਹੌਲ ਨੂੰ ਖਰਾਬ ਕਰਨ ਦੇ ਲਈ ਏਆਈ ਜਨਰੇਟਡ ਆਡੀਓ ਸਾਂਝੀ ਕੀਤੀ ਜਾ ਰਹੀ ਕਿ ਵਾਕਈ ਉਹ ਐਸਐਸਪੀ ਦੀ ਏਐਸਆਈ ਐਸਐਚਓ ਦੀ ਕਾਨਫਰੰਸ ਕਾਲ ਹੈ।
ਜੀ
ਸੋ ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ।
ਜੀ
ਸੋ ਕਿੱਧਰ ਜੇ ਜ਼ਿਕਰ ਕਰੀਏ ਪੰਜਾਬ ਦੀ ਸਿਆਸਤ ਤੋਂ ਬਾਅਦ ਪੰਜਾਬ ਦੇ ਮਾਹੌਲ ਬਾਰੇ, ਪੰਜਾਬ ਦੀ ਨੌਜਵਾਨ ਪੀੜ੍ਹੀ ਬਾਰੇ, ਉਹ ਵੀ ਕੋਈ ਜ਼ਿਆਦਾ ਸੁਰੱਖਿਅਤ ਨਹੀਂ ਹੈ, ਕਿਉਂਕਿ ਅੱਜ ਕੱਲ੍ਹ ਦੇ ਰਿਸ਼ਤਿਆਂ ਦੇ ਵਿੱਚ ਇੰਨੀਆਂ ਜ਼ਿਆਦਾ ਤਰੇੜਾਂ ਪੈ ਚੁੱਕੀਆਂ ਨੇ।
ਜੀ ਜੀ
ਸਭ ਤੋਂ ਜ਼ਿਆਦਾ ਪਵਿੱਤਰ ਰਿਸ਼ਤਾ ਮੰਨਿਆ ਜਾਂਦਾ ਪਤੀ ਪਤਨੀ ਦਾ ਰਿਸ਼ਤਾ, ਔਰ ਉਹੀ ਰਿਸ਼ਤੇ ਤਾਰ-ਤਾਰ ਹੋਏ ਨੇ ਫਰੀਦਕੋਟ ਦੇ ਵਿੱਚ, ਔਰ ਲੜਕੀ ਦੇ ਵੱਲੋਂ ਆਪਣੇ ਆਸ਼ਿਕ ਦੇ ਨਾਲ ਮਿਲ ਕੇ ਆਪਣੇ ਹੀ ਪਤੀ ਦਾ ਕਤਲ ਕਰ ਦਿੱਤਾ ਜਾਂਦਾ ਹੈ।
ਜੀ ਜੀ।
ਪੂਰਾ ਮੈਟਰ ਕੀ ਹੈ, ਇਸ ਦੇ ਬਾਰੇ ਸਾਡੇ ਦਰਸ਼ਕਾਂ ਨੂੰ ਜ਼ਰੂਰ ਦੱਸੋ।
ਦੇਖੋ, ਇਹ ਜਿਹੜੀ ਘਟਨਾ ਇਹ ਫਰੀਦਕੋਟ ਦੇ ਪਿੰਡ ਸੁੱਖਣਵਾਲਾ ਦੀ ਘਟਨਾ ਜੀ।
ਫਰੀਦਕੋਟ ਤੋਂ ਜੀ।
ਫਰੀਦਕੋਟ ਦੇ ਪਿੰਡ ਸੁੱਖਣਵਾਲਾ ਦੇ ਵਿੱਚ ਇਹ ਕਹਿ ਲਓ ਕਿ ਇੱਕ ਰੱਜੇ ਪੁੱਜੇ ਪਰਿਵਾਰ ਨੇ, ਇੱਕ ਰੱਜੇ ਪੁੱਜੇ ਪਰਿਵਾਰ ਨੇ ਕਹਿ ਲਓ ਵੀ ਇੱਕ ਮੀਡੀਅਮ ਘਰ ਦੀ ਕੁੜੀ ਨਾਲ ਵਿਆਹ ਕਰਵਾਇਆ ਸੀ ਬੱਚੇ ਦਾ।
ਹੂੰ ਹੂੰ ਹੂੰ
ਇਕਲੌਤਾ ਮੁੰਡਾ ਸੀ, ਪੱਚੀ ਤੋਂ ਛੱਬੀ ਕਿੱਲੇ ਜ਼ਮੀਨ ਹੁੰਦੀ ਆ।
ਹੂੰ
ਇਹ ਕਹਿ ਲਓ ਵੀ ਚਾਰ ਤੋਂ ਪੰਜ ਸਾਲ ਪਹਿਲਾਂ ਵਿਆਹ ਹੁੰਦਾ, ਦੋ ਹਜ਼ਾਰ ਤੇਈ ਦੇ ਵਿੱਚ ਆਈਲਟਸ ਕਰਵਾ ਕੇ ਪੈਸੇ ਲਗਾ ਕੇ ਪੈਂਤੀ ਤੋਂ ਚਾਲੀ ਲੱਖ ਕੁੜੀ ਨੂੰ ਬਾਹਰ ਭੇਜ ਦਿੱਤਾ ਜਾਂਦਾ ਕਿ ਵੀ ਠੀਕ ਆ, ਵੀ ਇਹਨਾਂ ਦਾ ਸੁਪਨਾ ਵੀ ਇੱਥੇ ਨਹੀਂ ਰਹਿਣਾ, ਵੀ ਆਪਣੇ ਪਤੀ ਨੂੰ ਬਾਹਰ ਬੁਲਾਊਗੀ, ਵੀ ਚਲੋ ਸੈੱਟ ਹੋਣਗੇ।
ਹੂੰ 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 ਹੂੰ
ਕਿਸੇ ਨਾ ਕਿਸੇ ਕਾਰਨਾਂ ਕਰਕੇ ਉਹ ਕੁੜੀ ਨੂੰ ਡਿਪੋਰਟ ਹੋ ਕੇ ਦੋ ਹਜ਼ਾਰ ਚੌਵੀ ਦੇ ਵਿੱਚ ਇੰਡੀਆ ਭੇਜ ਦਿੱਤਾ ਜਾਂਦਾ।
ਜੀ।
ਦੇਖੋ, ਜਦੋਂ ਕੁੜੀ ਡਿਪੋਰਟ ਹੋ ਕੇ ਇੰਡੀਆ ਆਉਂਦੀ ਆ ਤਾਂ ਉਹਨਾਂ ਨੇ ਕਾਰਨ ਪੁੱਛਣਾ, ਕਾਰਨ ਜਾਣਨਾ ਵੀ ਜ਼ਰੂਰੀ ਨਹੀਂ ਸਮਝਿਆ।
ਹੂੰ ਹੂੰ
ਚਲੋ ਉਹ ਕਹਿੰਦੇ ਵੀ ਚਲੋ ਠੀਕ ਹੈ, ਵੀ ਇੱਥੇ ਸਾਨੂੰ ਘਾਟ ਨਹੀਂ, ਵੀ ਚਲੋ ਛੋਟਾ ਪਰਿਵਾਰ ਆ, ਵੀ ਤਾਏ ਚਾਚੇ ਨਾਲ ਹੈਗੇ ਨੇ, ਵੀ ਚਲੋ ਵੀ ਆਪਣਾ ਕੁੜੀ ਪੈਰਾਂ ਤੇ ਖੜੀ ਹੋਵੇ।
ਹੂੰ ਹੂੰ
ਪੈਰਾਂ ਤੇ ਕੁੜੀ, ਚਲੋ ਕੁੜੀ ਕਹਿੰਦੀ ਵੀ ਮੈਂ ਆਪਣਾ ਬੁਟੀਕ ਖੋਲਣਾ, ਵੀ ਮੈਂ ਆਪਣਾ ਸੂਟਾਂ ਦਾ ਕੰਮ ਕਰਨਾ।
ਹੂੰ
ਚਲੋ ਮੁੰਡੇ ਨੂੰ ਵਿਸ਼ਵਾਸ ਸੀ, ਮੁੰਡਾ ਕਹਿੰਦਾ ਵੀ ਚਲੋ ਠੀਕ ਹੈ, ਕਰ ਲਵੇ।
ਹੂੰ
ਦੇਖੋ, ਕਿਤੇ ਨਾ ਕਿਤੇ ਇਹ ਨਿਕਲ ਕੇ ਬਾਅਦ ਸਾਹਮਣੇ ਆਇਆ ਤਿੰਨ ਤੋਂ ਚਾਰ ਮਹੀਨਿਆਂ ਬਾਅਦ, ਜਦੋਂ ਮੁੰਡੇ ਨੂੰ ਅਨਨੋਨ ਨੰਬਰਾਂ ਤੋਂ ਫੋਨ ਆਉਣ ਲੱਗ ਗਏ ਕਿ ਮੈਂ ਉਹਦਾ ਬੁਆਏਫ੍ਰੈਂਡ ਬੋਲਦਾ ਜਾਂ ਪ੍ਰੇਮੀ ਬੋਲਦਾ, ਵੀ ਮੇਰੇ ਨਾਲ ਇਹਦੀ ਗੱਲਬਾਤ ਆ।
ਹੂੰ ਹੂੰ ਹੂੰ।
ਕਿਤੇ ਨਾ ਕਿਤੇ ਉਹ ਮੁੰਡਾ ਚਾਰ ਤੋਂ ਪੰਜ ਮਹੀਨੇ ਪਹਿਲਾਂ ਡਿਪਰੈਸ਼ਨ 'ਚ ਰਹਿਣ ਲੱਗ ਗਿਆ ਸੀ।
ਹੂੰ।
ਨਾ ਉਹ ਘਰੇ ਦੱਸਣ ਜੋਗਾ, ਕਿਉਂਕਿ ਘਰਦਿਆਂ ਦੀ ਮਰਜ਼ੀ ਦੇ ਨਾਲ ਵਿਆਹ ਹੋਇਆ ਸੀ।
ਹੂੰ। ਜੀ।
ਨਾ ਉਹ ਰਿਸ਼ਤੇਦਾਰਾਂ 'ਚ ਦੱਸਣ ਜੋਗਾ, ਕਿਉਂਕਿ ਰਿਸ਼ਤੇਦਾਰਾਂ ਨੂੰ ਜੇ ਦੱਸੂਗਾ, ਜੇ ਆਪਣਾ ਝੱਗਾ ਚੱਕੂਗਾ ਤਾਂ ਢਿੱਡ ਆਪਣਾ ਹੀ ਨੰਗਾ ਹੋਣਾ।
ਹੂੰ। ਹੂੰ। ਹੂੰ।
ਉਹਨੂੰ ਇਹ ਸੀ ਵੀ ਕਿਤੇ ਨਾ ਕਿਤੇ ਵੀ ਸਾਡੀ ਬੇਇੱਜ਼ਤੀ ਹੋਊ ਸ਼ਰੀਕੇ ਦੇ ਵਿੱਚ।
ਜੀ।
ਹੁਣ ਜਿਹੜੀ ਘਟਨਾ ਵਾ ਉਹ ਉਨੱਤੀ ਨਵੰਬਰ ਦੀ ਘਟਨਾ, ਕੁੜੀ ਦੇ ਉਹ ਮੁੰਡੇ ਦੇ ਨਾਲ ਪ੍ਰੇਮ ਸੰਬੰਧ ਸੀ, ਜਿਹੜੇ ਕਾਰਨਾਂ ਕਰਕੇ ਉਹ ਡਿਪੋਰਟ ਹੋ ਕੇ ਇੱਥੇ ਆਈ ਸੀ ਕੈਨੇਡਾ ਤੋਂ।
ਹੂੰ। ਹੂੰ। ਹੂੰ।
ਚਲੋ ਰਾਤ ਨੂੰ ਮੁੰਡਾ ਕੰਧ ਟੱਪ ਕੇ ਕੁੜੀ ਦੇ ਘਰੇ ਆਉਂਦਾ ਹੈ, ਕਿਤੇ ਘਰ ਵਾਲੇ ਦੀ ਅੱਖ ਖੁੱਲ੍ਹ ਜਾਂਦੀ ਆ।
ਹੂੰ। ਹੂੰ।
ਜਦੋਂ ਅੱਖ ਖੁੱਲ੍ਹਦੀ ਉਹ ਆਹ ਚੀਜ਼ਾਂ ਦੇਖਦਾ ਵੀ ਇਹ ਕੀ, ਬਈ ਇਹ ਤਾਂ ਉਹ ਮੁੰਡਾ ਵਾ ਜਿਹਦੀ ਮੈਨੂੰ ਕੋਲਾਂ ਆਉਂਦੀਆਂ ਸੀ।
ਹੂੰ। ਜੀ।
ਤੇ ਦੇਖੋ ਪ੍ਰੇਮੀ ਤੇ ਉਸ ਮੁੰਡੇ ਦੀ ਘਰ ਵਾਲੀ ਨੇ, ਦੋਨਾਂ ਨੇ ਮੁੰਡੇ ਦਾ ਗਲਾ ਦੱਬਿਆ, ਗਲਾ ਦੱਬ ਕੇ ਉਹਨੂੰ ਮਾਰ ਕੇ ਉਹਦੇ ਸਾਹ ਮੁਕਾ ਕੇ ਕੋਠੇ ਤੇ ਉਹਨੂੰ ਪਾਏ ਆਉਂਦੇ ਨੇ।
ਹੂੰ। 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 ਜੀ।
ਵੀ ਅਸੀਂ ਇਹ ਕਹਿ ਦਈਏ ਵੀ ਚਲੋ ਚੋਰ ਆਏ ਜਾਂ ਚੋਰੀ ਹੋਈ ਜਾਂ ਕਤਲ ਕਰ ਗਿਆ ਕੋਈ।
ਹੂੰ। ਹੂੰ।
ਬਾਅਦ ਵਿੱਚ ਕੀ ਹੁੰਦਾ, ਮੁੰਡੇ ਦੇ ਜਿਹੜੇ ਮਾਂ ਪਿਓ ਨੇ ਉਹ ਵਿਲਕਦੇ ਨਜ਼ਰ ਆਉਂਦੇ ਨੇ। ਉਹ ਕਹਿੰਦੇ ਨੇ ਕਿ ਦੇਖੋ ਕੁੜੀ ਇੰਨੀ ਕੁ ਸਾਊ ਬਣ ਕੇ ਰਹਿੰਦੀ ਸੀ ਘਰੇ ਕਿ ਆਇਆ ਗਿਆ ਬੰਦਾ ਵੀ ਸ਼ੱਕ ਨਹੀਂ ਸੀ ਕਰ ਸਕਦਾ ਕਿ ਕੁੜੀ ਦੇ ਮਨ 'ਚ ਆਹ ਚੀਜ਼ਾਂ ਚੱਲ ਰਹੀਆਂ ਨੇ, ਕਿ ਅਸੀਂ ਕੁੜੀ ਨੂੰ ਫਰੀਡਮ ਦਿੱਤੀ ਹੋਈ ਸੀ, ਖੁੱਲ੍ਹ ਦਿੱਤੀ ਹੋਈ ਸੀ ਕਿ ਵੀ ਬੇਟਾ ਜਿੱਥੇ ਮਰਜ਼ੀ ਜਾ, ਵੀ ਜੋ ਮਰਜ਼ੀ ਕਰ, ਆਪਣੇ ਪੈਰਾਂ ਤੇ ਖੜੇ ਹੋ।
ਹੂੰ। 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 ਹੂੰ।
ਦੇਖੋ ਕਿਤੇ ਨਾ ਕਿਤੇ ਉਹ ਜਿਹੜੇ ਬਜ਼ੁਰਗ ਹੁਣ ਮਾਪੇ ਨੇ ਉਹ ਕਿਤੇ ਨਾ ਕਿਤੇ ਇਨਸਾਫ ਦੀ ਮੰਗ ਕਰਦੇ ਨਜ਼ਰ ਆ ਰਹੇ ਨੇ ਕਿ ਜਿਹੜਾ ਕੁੜੀ ਦਾ ਪ੍ਰੇਮੀ ਆ ਤੇ ਕੁੜੀ ਆ, ਵੀ ਉਹਨਾਂ ਤੇ ਪੁਲਿਸ ਸਖਤ ਕਾਰਵਾਈ ਕਰੇ, ਉਹਨਾਂ ਨੂੰ ਫਾਂਸੀ ਦੀ ਸਜ਼ਾ ਸੁਣਾਵੇ।
ਹੂੰ। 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 ਅ ਸੋ ਬਿਲਕੁਲ ਲੱਗਦਾ ਕਿ ਕੁੜੀਆਂ ਨੂੰ ਹੱਦ ਤੋਂ ਜ਼ਿਆਦਾ ਦਿੱਤੀ ਫਰੀਡਮ ਦਾ ਕੁੜੀਆਂ ਨਾਜਾਇਜ਼ ਫਾਇਦਾ ਚੁੱਕਦੀਆਂ ਨੇ।
ਜ਼ਰੂਰ ਤੁਹਾਡੇ ਸਾਹਮਣੇ ਆ, ਦੇਖ ਲਓ ਵੀ ਕੁੜੀ ਵਿਆਹ ਤੋਂ ਬਾਅਦ ਚਲੋ ਬੰਦੇ ਨੂੰ ਇਹ ਹੁੰਦਾ ਕਿ ਵੀ ਕੁੜੀ ਦੇ ਮਨ 'ਚ ਇਹ ਨਾ ਜਾਵੇ ਵੀ ਮੈਂ ਆਪਣੇ ਪੇਕੇ ਘਰ ਆਹ ਕਰਦੀ ਸੀ, ਵੀ ਮੈਨੂੰ ਇੱਥੇ ਆਹ ਕਰਨ ਤੋਂ ਰੋਕਦੇ ਪਏ ਨੇ, ਵੀ ਮੈਂ ਉੱਥੇ ਪੜ੍ਹਨਾ ਚਾਹੁੰਦੀ ਸੀ, ਇਹਨਾਂ ਨੇ ਮੈਨੂੰ ਅੱਗੇ ਪੜ੍ਹਾਇਆ ਨਹੀਂ ਜਾਂ ਲਿਖਾਇਆ ਨਹੀਂ, ਵੀ ਮੈਂ ਇੱਥੇ ਨੌਕਰੀ ਕਰਨੀ ਸੀ, ਵੀ ਆਹ ਚੀਜ਼ਾਂ ਕੁੜੀ ਦੇ ਮਨ 'ਚ ਨਾ ਆਉਣ।
ਹੂੰ। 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 ਸੋ ਬਿਲਕੁਲ ਪੰਜਾਬ ਦੇ ਹਾਲਾਤ ਨੇ ਜਿਹੜੇ ਦਿਨ ਬ ਦਿਨ ਬਦ ਤੋਂ ਬੱਤਰ ਹੁੰਦੇ ਜਾ ਰਹੇ ਨੇ, ਜਿੱਥੇ ਲੋਕਾਂ ਨੂੰ ਰਿਸ਼ਤਿਆਂ ਦੀ ਕਦਰ ਨਹੀਂ ਹੈ। ਸੋ ਪੰਜਾਬ ਦੀ ਧਰਤੀ ਅਜਿਹੀ ਧਰਤੀ ਹੈ ਜਿੱਥੇ ਲੋਕ ਆਪਸ ਦੇ ਵਿੱਚ ਮਿਲ ਜੁਲ ਕੇ ਵਰਤਣਾ ਕਰ ਜ਼ਿਆਦਾ ਪਸੰਦ ਕਰਦੇ ਸੀ, ਪਰ ਹੁਣ ਰਿਸ਼ਤੇ ਨੇ ਜਿਹੜੇ ਉਹ ਤਾਰ-ਤਾਰ ਹੁੰਦੇ ਨਜ਼ਰ ਆ ਰਹੇ ਨੇ। ਸੋ ਤਾਜ਼ਾ ਮਾਮਲਾ ਜਿਹੜਾ ਫਰੀਦਕੋਟ ਤੋਂ ਸਾਹਮਣੇ ਆਇਆ ਸੀ, ਜਿਸ ਦਾ ਅਸੀਂ ਹੁਣੇ-ਹੁਣੇ ਜ਼ਿਕਰ ਕਰਕੇ ਹਟੇ ਹਾਂ ਕਿ ਪ੍ਰੇਮੀ ਦੇ ਨਾਲ ਮਿਲ ਕੇ ਆਪਣੇ ਹੀ ਪਤੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਸੋ ਅੱਜ ਦੇ ਪ੍ਰੋਗਰਾਮ ਚ ਇੰਨਾ ਹੀ, ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।
ਧੰਨਵਾਦ।